ਸਿੰਮੀ ਨੇ ਸਾਹਮਣੇ ਆ ਕੇ ਦੱਸੀ ਸਾਰੀ ਸੱਚਾਈ, ਕਿਵੇਂ parneet kaur sandhu ਨਾਲ ਰਲੇ ਹੋਏ ਸਨ ਸੈਲੂਨ ਵਾਲੇ, ਕਿਉਂ ਕੀਤੀ ਗਈ ਸਿੰਮੀ ਪਰਮ ਨਾਲ ਕੁੱਟਮਾਰ। ਸਤਿ ਸ਼੍ਰੀ ਅਕਾਲ ਜੀ। ਅੱਜ ਤੋਂ ਕੁਝ ਕੁ ਦਿਨ ਪਹਿਲਾਂ parneet kaur sandhu ਦੀ ਸਿੰਮੀ ਪਰਮ ਦੇ ਨਾਲ ਇੱਕ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋਈ ਸੀ, ਜਿੱਥੇ parneet kaur sandhu ਨੇ ਉਸ ਦੀ ਕੁੱਟਮਾਰ ਕੀਤੀ ਸੀ ਅਤੇ ਨਾਲ ਹੀ ਸਿੰਮੀ ਪਰਮ ਤੇ ਇਹ ਇਲਜ਼ਾਮ ਲਾਇਆ ਸੀ ਕਿ ਉਸ ਨੇ ਉਸ ਦਾ ਇੰਸਟਾਗ੍ਰਾਮ ਅਕਾਊਂਟ ਹੈਕ ਕਰ ਲਿਆ ਅਤੇ ਉਸ ਦੇ ਫਾਲੋਅਰਸ ਡਿਲੀਟ ਕਰ ਦਿੱਤੇ। ਜਿਸ ਤੋਂ ਬਾਅਦ ਹੁਣ ਸਿੰਮੀ ਪਰਮ ਸੋਸ਼ਲ ਮੀਡੀਆ ਤੇ ਸਾਹਮਣੇ ਆਈ ਹੈ ਅਤੇ ਇੱਕ ਪੋਡਕਾਸਟ ਦੇ ਦੌਰਾਨ ਉਸਨੇ ਖੁਲਾਸਾ ਕੀਤਾ ਕਿ ਮੈਂ ਇਸ ਦੇ ਫਾਲੋਅਰਸ ਡਿਲੀਟ ਕਿਉਂ ਕਰਨੇ ਨੇ, ਉਲਟਾ ਇਸ ਨੂੰ ਹੀ ਫੇਮ ਦੀ ਭੁੱਖ ਸੀ ਕਿਉਂਕਿ ਇਸ ਦੇ ਫਾਲੋਅਰਸ ਮੇਰੇ ਨਾਲੋਂ ਘੱਟ ਸਨ। ਮੈਨੂੰ ਕੀ ਲੋੜ ਸੀ ਇਸ ਦੇ ਫਾਲੋਅਰਸ ਡਿਲੀਟ ਕਰਨ ਦੀ, ਮੇਰੇ ਤਾਂ ਪਹਿਲਾਂ ਹੀ ਇਹਦੇ ਨਾਲੋਂ ਫਾਲੋਅਰਸ ਕਈ ਜ਼ਿਆਦਾ ਨੇ। ਉਲਟਾ ਇਹਨੂੰ ਫੇਮ ਚਾਹੀਦਾ ਸੀ ਅਤੇ ਇਸ ਫੇਮ ਨੂੰ ਪਾਉਣ ਲਈ ਇਸ ਨੇ ਸੈਲੂਨ ਵਾਲਿਆਂ ਨਾਲ ਰਲ ਕੇ ਮੇਰੇ ਨਾਲ ਕੁੱਟਮਾਰ ਕੀਤੀ। ਉੱਥੇ ਵੀ ਸੈਲੂਨ ਵਾਲਿਆਂ ਵੱਲੋਂ ਮੈਨੂੰ ਨਹੀਂ ਛੁਡਾਇਆ ਗਿਆ ਅਤੇ ਉਹ ਖੜ੍ਹ ਕੇ ਤਮਾਸ਼ਾ ਦੇਖਦੇ ਰਹੇ। ਹੁਣ ਜਿਉਂ ਹੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਮੇਰੇ ਲਈ ਸਮਾਂ ਬਤੀਤ ਕਰਨਾ ਬਹੁਤ ਹੀ ਮੁਸ਼ਕਿਲ ਹੋ ਚੁੱਕਿਆ ਹੈ ਕਿਉਂਕਿ ਹੁਣ ਹਰ ਕੋਈ ਮੈਨੂੰ ਟਰੋਲ ਕਰ ਰਿਹਾ ਹੈ। parneet kaur sandhu ਦੀ ਵਜ੍ਹਾ ਨਾਲ ਸਿਰਫ ਮੇਰੀ ਹੀ ਨਹੀਂ ਬਲਕਿ ਮੇਰੇ ਪੇਕੇ ਪਰਿਵਾਰ ਅਤੇ ਮੇਰੇ ਸਹੁਰੇ ਪਰਿਵਾਰ ਦੀ ਵੀ ਬਦਨਾਮੀ ਹੋਈ ਹੈ। ਮੇਰੇ ਤੋਂ ਇਹ ਸਭ ਝੱਲਿਆ ਨਹੀਂ ਜਾ ਰਿਹਾ ਅਤੇ ਦਿਲ ਕਰਦਾ ਹੈ ਕਿ ਆਪਣੇ ਆਪ ਨੂੰ ਖਤਮ ਕਰ ਦੇਵਾਂ। ਇਹ ਸਭ ਕਹਿੰਦੀ ਹੋਈ ਸਿੰਮੀ ਇੰਟਰਵਿਊ ਦਿੰਦੇ ਹੋਏ ਰੋਂਦੀ ਹੋਈ ਦਿਖਾਈ ਦਿੱਤੀ। ਦੂਜੇ ਪਾਸੇ ਅਗਰ parneet kaur sandhu ਦੀ ਮਦਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਬੀਤੇ ਦਿਨ ਇੱਕ ਇੰਟਰਵਿਊ ਦਿੱਤੀ ਸੀ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਉਸ ਦੀ ਲੜਕੀ ਇੱਕ ਵਿਗੜੀ ਹੋਈ ਔਲਾਦ ਹੈ ਜਿਸ ਨੂੰ ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਤੁਹਾਡਾ ਇਸ ਸਭ ਮਾਮਲੇ ਬਾਰੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।